ਫਿਲਹਾਲ ਉਹ ਸਮਾਂ ਨਜ਼ਦੀਕ ਆ ਗਿਆ ਆ ਔਰ ਸ਼ੰਭੂ ਬਾਰਡਰ ਤੇ ਇਸ ਵੇਲੇ ਖੜੋਤੇ ਹੋਏ ਆ। ਕਿਸੇ ਵੀ ਵਕਤ ਅੱਗੇ ਜਾਣ ਦੀ ਤਿਆਰੀ ਕੀਤੀ ਜਾ ਸਕਦੀ ਹੈ। ਹਾਲਾਤ ਤਣਾਅਪੂਰਵਕ ਬਣਦੇ ਪਏ ਨੇ। ਨਾ ਸਿਰਫ ਬਾਰਡਰ ਦੇ ਉੱਤੇ, ਸਗੋਂ ਜਨਤਾ ਜਿਹੜੀ ਖੜੀ ਹੋਈ ਹੈ, ਕਿਸਾਨ ਜਿਹੜੇ ਖੜੇ ਹੋਏ ਨੇ, ਉਹ ਵੀ ਕਾਹਲੇ ਪਏ ਨਜ਼ਰ ਆ ਰਹੇ ਨੇ। ਖਾਸ ਕਰਕੇ ਨੌਜਵਾਨ ਤੇ ਨਿਹੰਗ ਜਥੇਬੰਦੀਆਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਅੱਗੇ ਜਾਣ ਦੇ ਲਈ ਰਾਹ ਖੋਲ੍ਹੇ ਜਾਣ, ਜੇਸੀਬੀਆਂ ਅੱਗੇ ਲਿਜਾਈਆਂ ਜਾਣ, ਨਾ ਸਿਰਫ ਟਰੈਕਟਰਸ ਜਿਹੜੇ ਨੇ ਅੱਗੇ ਖਿਲਾਰ ਕੇ ਰੱਖੇ ਜਾਣ। ਹਾਲਾਤ ਲਗਾਤਾਰ ਤੀਵਰ ਹੁੰਦੇ ਜਾ ਰਹੇ ਨੇ। ਤਸਵੀਰਾਂ ਸ਼ੰਭੂ ਬਾਰਡਰ ਤੋਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਹੁਣ ਤੱਕ ਸ਼ਾਮ ਹੋ ਚੁੱਕੀ ਹੈ। ਸਵੇਰੇ 11 ਵਜੇ ਦੀ ਕਾਲ ਸੀਗੀ ਔਰ ਉਸ ਤੋਂ ਬਾਅਦ ਕੇਂਦਰ ਦੇ ਵੱਲੋਂ ਇਹ ਮੰਗ ਕਰ ਦਿੱਤੀ ਜਾਂਦੀ ਹੈ, ਕਹਿ ਦਿੱਤਾ ਜਾਂਦਾ ਆ ਕਿ ਪੰਜਵੇਂ ਗੇੜ ਦੀ ਜਿਹੜੀ ਮੀਟਿੰਗ ਹੈ ਉਹ ਸਾਡੇ ਨਾਲ ਕਰ ਲਈ ਜਾਵੇ, ਪਰ ਅਜੇ ਤੱਕ ਪੰਜਵੇਂ ਗੇੜ ਦੀ ਮੀਟਿੰਗ ਦੇ ਉੱਤੇ ਕੀ ਫੈਸਲਾ ਲੈਣਾ ਉਸ ਦੇ ਉੱਤੇ ਨਿਰਣਾ ਨਹੀਂ ਲਿਆ ਜਾ ਸਕਿਆ ਔਰ ਅਜੇ ਸ਼ੰਭੂ ਬਾਰਡਰ ਤੇ ਖੜੋਤੇ ਹੋਏ ਆ। ਹਾਲਾਤ ਇੱਥੇ ਆਪਸੀ ਤਾਲਮੇਲ ਨੂੰ ਲੈ ਕੇ ਤਣਾਅਪੂਰਵਕ ਬਣਦੇ ਜਾ ਰਹੇ। ਜੋ ਵੀ ਹੈ, ਆਓ ਦੇਖੋ।
ਮਰ ਗਿਆ, ਮਰ ਗਿਆ। ਕਿੰਨੇ ਕਿੰਨੇ ਆਪਣੇ ਬੰਦੇ ਫੱਟੜ ਹੋ ਗਏ ਨੇ, ਆਰ ਪਾਰ ਨਹੀਂ ਕਰਦੇ। ਆਰ ਪਾਰ ਹੁਣ ਮੈਂ ਚੱਲ ਜਾਏਗਾ ਇਹਨਾਂ ਦਾ। ਮੈਕ ਬੰਦ ਕਰਤਾ, ਜੇਸੀਬੀ ਨਹੀਂ ਲਾਉਣੀ ਕਹਿੰਦੇ ਮੂਹਰੇ,
ਮੈਕ ਬੰਦ ਕਰਦੇ। ਜੇਸੀਬੀ ਨਹੀਂ ਲਾਉਣੀ ਮੂਹਰੇ।
ਖਿਲਾਰੀ ਕਾਹਨੂੰ ਲਈ ਅੱਗੇ ਜਗ੍ਹਾ ਕਿਉਂ ਲਾਇਆ 8 ਲੱਖ ਰੁਪਇਆ, ਕਿਉਂ ਖਿਲਾਰੀ ਏ?
ਖਾਲਸਾ ਜੀ, ਕੀ ਹੋ ਰਿਹਾ ਇਸ ਵੇਲੇ? ਤੁਹਾਡੀ ਗੱਲ ਨਹੀਂ ਮੰਨੀ ਜਾ ਰਹੀ, ਕੀ ਰੌਲਾ ਪੈ ਰਿਹਾ?
ਮੈਕ ਬੰਦ ਕਰਤਾ।
ਆ ਜਾ ਅੱਗੇ ਆ ਗਿਆ।
ਵੀਰੇ, ਮੈਕ ਨਾ ਚੱਲੇ ਕੋਈ ਮੇਰਾ ਵੀਰ, ਮੈਕ ਬੰਦ ਕਰ ਦਿਓ, ਮੈਕ ਨਾ ਚੱਲੇ।
ਉਹ ਜੇ ਤਾਂ ਆਪਾਂ ਨੇ ਇੱਥੇ ਲੜ ਕੇ ਹੀ ਦਿਖਾਉਣਾ, ਫਿਰ ਤਾਂ ਕੋਈ ਫਾਇਦਾ ਨਹੀਂ ਆਉਣ ਦਾ। ਉਹ ਮੇਰੀ ਗੱਲ ਸੁਣੋ।
ਉਹ ਤਾਂ ਗੱਲ ਆ ਯਾਰ, ਇਹਨਾਂ ਦੀ ਤਿਆਰੀ ਕੀ ਆ, ਉਹ ਤਾਂ ਦੱਸਣੋ।
ਉਹ ਵੀਰ,
ਅੱਧੇ ਘੰਟੇ ਤੱਕ, ਘੰਟੇ ਤੱਕ, 2 ਘੰਟੇ ਤੱਕ ਉਹ ਸਾਨੂੰ ਪ੍ਰੋਗਰਾਮ ਦੇਣ ਕੋਈ, ਸਾਨੂੰ ਦੇਣ ਕੋਈ ਪ੍ਰੋਗਰਾਮ, ਸਾਨੂੰ ਕੋਈ ਸਮਾਂ ਦੇਣ।
Subscribe to One India channel and never miss an update.